सत्यतः राम कण कण में विद्यमान है लेकिन वास्तव में उस राम को कण कण में देखने के बावजूद भी साढ़े पांच सौ साल लग गए साक्षात प्रत्यक्ष दर्शन करने में अब जाकर के वो हमारी इच्छाएं पूरी हुई है भगवान रामलला का वो दिव्य मंदिर बन के तैयार हुआ है और हम सब बड़े उत्साहित हैं मुझे लगता है इंडिया से ज्यादा उत्साह है क्योंकि उनमें देश के प्रति यहाँ प्रेम भी है ज्यादा क्योंकि देश से दूर हैं घर से दूर हैं गलियों से दूर हैं उन अपनी गंगा जुमुना सरस्वती से दूर है तो मन में ज्यादा उत्साह है मतलब अस यही महसूस कर रहे हैं कि जिम्मे असी टाइम इंडिया च ही अयोध्या नगरी च हाँ तो बिल्कुल बहुत उत्साह है बहुत बहुत ज्यादा मन खुश है ਦੂਜੀ ਦੀਵਾਲੀ ਲੱਗ ਰਹੀ ਹੈ ਇੱਕ ਤਰ੍ਹਾਂ ਦੀ ਲਾਈਟਸ ਨੇ ਸਾਰਾ ਕੁਝ ਮਰ ਡੈਕੋਰੇਸ਼ਨ ਮਤਲਬ ਸਭ ਕੁਝ ਬਹੁਤ ਜਿਆਦਾ ਓਵਰ ਵੈਲਮਿੰਗ ਆ ਸਾਡੇ ਲਈ ਸੋ ਜਸੂਖਾਲ ਜੀ ਮੈਂ ਭਵਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ Hindu Sabha Temple ਮੌਜੂਦ ਆ ਜਿੱਥੇ ਪ੍ਰਭੂ ਸ਼੍ਰੀ ਰਾਮ ਆ ਅੱਜ ਰਾਮ ਲੱਲਾ ਦੇ ਜਿਹੜਾ ਅਯੁੱਧਿਆ ਦੇ ਵਿੱਚ ਮੰਦਿਰ ਦਾ ਆਪਣੇ ਉਦਘਾਟਨ ਦੇ ਸੰਦਰਭ ਦੇ ਵਿੱਚ ਇੱਥੇ ਜਿਹੜੇ श्रद्धालुओं का बड़ा ही काट्ठ और मेरा ना सभा टेम्पल के पंडित जी है सो पंडित जी पहले तो जय श्री राम जय श्री राम जी जय श्री राम आप सबको बहुत बहुत शुभकामनाएं इतना बड़ा पर्व भगवान राम जी का मनाने जा रहे हैं और आप सब लोगों का हमारी तरफ से शुभकामनाएं सो पंडित जी आप देखिए जैसे इंडिया में हर एक बंदे में उत्साह है अभी बहुत बड़े बड़े प्रोग्राम हो रहे हैं और दूर दूर से लोग वहाँ पे जा रहे हैं अयोध्या में तो यहाँ पे जैसे हमने एक चलो हम अयोध्या नहीं जा सकते लेकिन वहाँ का एक अनुभव अपने अंदर रख के स्क्रीन पे देख के अपने राम लल्ला को कहीं दूर से ही नमस्कार करेंगे और दिल में अपने रखेंगे और सभी के दिल में राम है और सभी को पता आप क्या कहना चाहते हैं इसके देखो जी सत्यता राम कण कण में विद्यमान है लेकिन वास्तव में उस राम को कण कण में देखने के बावजूद भी साढ़े पाँच सौ साल लग गए साक्षात प्रत्यक्ष दर्शन करने में अब जाकर के वो हमारी इच्छाएं पूरी हुई हैं भगवान रामलला का वो दिव्य मंदिर बन के तैयार हुआ है और हम सब बड़े उत्साहित हैं आप लोग भी आनंद कीजिए जय जय श्री राम सबको बहुत बहुत शुभकामनाएं और अगर अगर लोगों को लोगों को देखते हैं जैसे चलो हम हैं तो इंडियन सी वहीं से आए हैं हमारे कण कण में राम है तो क्या देखते हैं अभी लोगों का उत्साह वैसा ही है जैसे इंडिया में सभी का है? मुझे लगता है इंडिया से ज्यादा उत्साह है क्योंकि उनमें देश के प्रति यहाँ प्रेम भी है ज्यादा क्योंकि देश से दूर है घर से दूर है गलियों से दूर है ਉਹਨ ਆਪਣੀ ਗੰਗਾ ਜਮਨਾ ਸਰਸwati ਸੇ ਦੂਰ ਹੈ ਤਾਂ ਮਨ ਮੇਂ ਜਿਆਦਾ ਉਤਸ਼ਾਹ ਹੈ ਜਿਆਦਾ ਲੋਗ ਆਤੁਰ ਹੋ ਰਹੇ ਹਨ ਲੋਗ ਕਾ ਮੈਂ ਉਤਸ਼ਾਹ ਇਤਨਾ ਜਿਆਦਾ ਹੈ ਕਿ ਹਮ ਸੋਚ ਨਹੀਂ ਸਕਤੇ ਇੱਕ ਥੋੜਾ ਦੂਰ ਰਹਿਨੇ ਕਾ ਵੀ ਹੋਤਾ ਹੈ ਅਭੀ ਚਲੋ ਹਾਂ ਤਾਂ ਮੰਦਿਰ ਮੇਂ ਆਏ ਹਮ ਭਗਵਾਨ ਕਾ ਨਾਮ ਲੇ ਭਜਨ ਕਰੇਂ ਔਰ ਉਨਕੇ ਪਾਸ ਕਹੀਂ ਨਾ ਕਹੀਂ ਆਪਣੇ ਆਪ ਕੋ ਮਹਿਸੂਸ ਕਰੇਂ ਜੀ ਜੀ ਬਿਲਕੁਲ ਯਹੀ ਬਾਤ ਹੈ ਦੂਰ ਰਹਿਨੇ ਕੇ ਕਾਰਨ ਪ੍ਰੇਮ ਜਿਆਦਾ ਹੈ ਸੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਸੋ ਮੇਰੇ ਨਾਲ ਆਪਣੇ ਇੱਥੇ ਸ਼ਰਧਾਲੂ ਨੇ ਸੋ ਕਿੱਦਾਂ ਲੱਗ ਰਿਹਾ ਜੀ ਇੱਥੇ ਪਹਿਲਾ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਇਦਾਂ ਲੱਗ ਰਿਹਾ ਜਿਵੇਂ ਅਸੀਂ ਅਯੋਧਿਆ ਨਗਰੀ 'ਚ ਜਿਵੇਂ ਬੈਠੇ ਆ ਲੱਗ ਹੀ ਨਹੀਂ ਰਿਹਾ ਕਿ ਕੈਨੇਡਾ ਆ ਬਿਲਕੁਲ ਇਦਾਂ ਮਹਿਸੂਸ ਹੋ ਰਿਹਾ ਕਿ ਜਿਵੇਂ ਅਸੀਂ ਸਾਕਸ਼ਾਤ ਰਾਮਚੰਦਰ ਜੀ ਦੇ ਬਿਲਕੁਲ ਸਾਹਮਣੇ ਆ ਤੁਸੀਂ ਆਪਣੀ ਫੈਮਿਲੀ ਨਾਲ ਆਏ ਹੋ ਇੱਥੇ ਹਾਂਜੀ ਮੈਂ ਆਪਣੀ ਵਾਈਫ ਨਾਲ ਆਇਆ ਤੇ ਇਦਾਂ ਮਤਲਬ ਅਸੀਂ ਇਹੀ ਮਹਿਸੂਸ ਕਰ ਰਹੇ ਹਾਂ ਕਿ ਜਿਵੇਂ ਅਸੀਂ ਇਸ ਟਾਈਮ ਇੰਡੀਆ 'ਚ ਆ ਅਯੋਧਿਆ ਨਗਰੀ 'ਚ ਆ ਤੇ ਬਿਲਕੁਲ ਬਹੁਤ ਉਤਸ਼ਾਹ ਆ ਬਹੁਤ ਬਹੁਤ ਜ਼ਿਆਦਾ ਮਨ ਖੁਸ਼ ਆ ਔਰ ਜਿਹੜੇ ਇੰਨੇ ਲੋਕ ਉਤਸ਼ਾਹਤ ਨੇ ਉਹਨਾਂ ਨੂੰ ਦੇਖ ਕੇ ਖੁਸ਼ ਹਾਂ ਜੀ ਬਿਲਕੁਲ ਸਾਰੇ ਜੈਸ ਸਿਰਫ ਇੱਕ ਹੀ ਨਾਰਾ ਲਾ ਰਹੇ ਜੈਸੇ ਰਾਮ ਜੈਸੇ ਰਾਮ ਬਹੁਤ ਬਹੁਤ ਖੁਸ਼ੀ ਮਸੂ ਜੈ ਸ਼੍ਰੀ ਰਾਮ ਜੈ ਸ਼੍ਰੀ ਸ਼ੋ ਮੇਰੇ ਨਾਲ ਰਜਨੀਸ਼ ਨੇ ਸੋ ਰਜਨੀਸ਼ ਜੀ ਕਿੱਦਾਂ ਦੇਖਦੇ ਹੋ ਜਿਵੇਂ ਲੋਕਾਂ ਚ ਬੜਾ ਉਤਸ਼ਾਹ ਵਾ ਬੜਾ ਭਜਨ ਗਾਏ ਜਾ ਰਹੇ ਨੇ ਲੋਕਾਂ ਦਾ ਉਤਸ਼ਾਹ ਇੱਥੇ ਵਧਦਾ ਜਾ ਰਿਹਾ ਤੁਸੀਂ ਕਿੱਦਾਂ ਦੇਖਦੇ ਹੋ ਹਾਂ ਜੀ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ हां जी मतलब इत्थे जਿਵੇਂ ਆਪਾਂ ਪਰਿਵਾਰ ਤੋਂ ਦੂਰ ਆ ਲੈ ਕੈਨੇਡਾ ਦੇ ਵਿੱਚ ਆ ਇੰਡੀਆ ਦੇ ਵਿੱਚ ਉਤਸ਼ਾਹ ਜ਼ਿਆਦਾ ਆ ਬਟ ਇੱਥੇ ਵੀ ਘੱਟ ਨਹੀਂ ਆ ਇੱਥੇ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋਏ ਆ ਸਾਰੇ ਮਤਲਬ ਸਾਰਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਬਹੁਤ ਮਤਲਬ ਪਿਆਰ ਨਾਲ ਸਤਿਕਾਰ ਨਾਲ ਸਾਰੇ ਇਕੱਠੇ ਹੋਏ ਆ ਤੇ ਮਤਲਬ ਉਤਸਵ ਮਨਾ ਰਹੇ ਆ ਇੱਕ ਤਰ੍ਹਾਂ ਦਾ ਮਤਲਬ ਦੂਜੀ ਦੀਵਾਲੀ ਲੱਗ ਰਹੀ ਹੈ ਇੱਕ ਤਰ੍ਹਾਂ ਦੀ ਲਾਈਟਸ ਨੇ ਸਾਰਾ ਕੁਝ ਮਰ ਡੈਕੋਰੇਸ਼ਨ ਮਤਲਬ ਸਭ ਕੁਝ ਬਹੁਤ ਜਿਆਦਾ ਓਵਰ ਵੈਲਮਿੰਗ ਆ ਸਾਡੇ ਲਈ ਕਿਵੇਂ ਦੀਪਮਾਲਾ ਉਹਨਾਂ ਨੇ ਕਿਹਾ ਅਸੀਂ ਵੀ ਘਰ ਘਰ ਦੀਪ ਜਲਾਓ ਇੱਥੇ ਵੀ ਲੋਕ ਬਾਹਰ ਦੀਪ ਜਲਾ ਰਹੇ ਆ ਜੇ ਇੰਨੀ ਠੰਡ ਦੇ ਬਾਵਜੂਦ ਵੀ -15 20 ਟੈਂਪਰੇਚਰ ਆ ਸ਼ੀਤ ਲਹਿਰ ਚੱਲ ਰਹੀ ਆ ਔਰ ਜਿਵੇਂ ਉੱਥੇ ਘਰ ਘਰ ਦੇ ਵਿੱਚ ਪਰਚਮ ਲਹਿਰਾਇਆ ਗਿਆ RAM ਜੀ ਦਾ ਝੰਡੇ ਲਾਏ ਗਏ ਨੇ ਪੂਰਾ ਹਰ ਪਾਸੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਦਰ ਨ ਇੱਥੇ ਵੀ ਇਦਾਂ ਹੀ ਦੇਖਦੇ ਆ ਤੁਸੀਂ ਪੂਰੇ ਕੈਨੇਡਾ ਚ ਹਾਂਜੀ ਕੈਨੇਡਾ ਦੇ ਵਿੱਚ ਵੀ ਖਾਸ ਕਰਕੇ ਬ੍ਰੈਮਟਨ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਉਤਸ਼ਾਹ ਆ ਮਤਲਬ ਲੋਕ ਮਤਲਬ ਕਰਾਰੇ ਬਾਹਰ ਦੀਵੇ ਲਗਾ ਰਹੇ ਨੇ ਦੀਵਾਲੀ ਵਾਂਗੂ ਮਾਹੌਲ ਹੈ ਪੂਰਾ ਤੇ ਮਤਲਬ ਲੋਕ ਬਹੁਤ ਹੀ ਉਤਸ਼ਾਹ ਨਾਲ ਵੱਟ ਚੜ ਕੇ ਹਜੇ ਦੇਖੋ ਜਿਵੇਂ ਇਸ ਟਾਈਮ ਲਾਈਕ 12 ਵਜੇ ਨੇ ਰਾਤ ਤੇ ਲੋਕ ਇੱਥੇ ਮਤਲਬ ਪਹੁੰਚ ਰਹੇ ਨੇ ਮਤਲਬ ਐਨੀ ਲੇਟ ਨਾਈਟ ਕੱਲੂ ਵਰਕਿੰਗ ਡੇ ਆ ਸਟਿਲ ਮਤਲਬ ਉਹਨਾਂ ਦੇ ਵਿੱਚ ਇਨਾ ਉਤਸ਼ਾਹ ਆ ਵੀ ਉਹ ਮਤਲਬ ਆ ਰਹੇ ਨੇ ਧੰਨਵਾਦ ਜੀ ओके थैंक यू सो ਤੁਸੀਂ ਦੇਖਿਆ ਕਿ ਇਸ ਤਰ੍ਹਾਂ ਭਗਵਾਨ ਰਾਮ ਦੇ ਜਿਹੜੇ ਦਰਸ਼ਨ ਕਰਨ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵਾਅ ਔਰ ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਇਹ ਗੰਭੀਰ ਵੀ ਆ ਵੀ ਉਹ ਜਿਹੜਾ ਇੰਡੀਆ ਅਯੁੱਧਿਆ ਦੇ ਵਿੱਚ ਨਹੀਂ ਜਾ ਸਕੇ ਪਰ ਇੱਥੇ ਬੈਠ ਕੇ ਉਹ ਸਕਰੀਨ ਦੇ ਉੱਪਰ ਆਪਣੇ ਆਪ ਨੂੰ ਉੱਥੇ ਹੀ ਮਹਿਸੂਸ ਕਰ ਰਹੇ ਨੇ ਕਿਉਂਕਿ ਕਿਤੇ ਨਾ ਕਿਤੇ ਜਿਹੜੀ ਰਾਮ ਲੱਲਾ ਦਾ ਜਿਹੜਾ ਅੱਜ ਮੰਦਿਰ ਦਾ ਉਦਘਾਟਨ ਜਾਰ ਹੋ ਰਿਹਾ ਉਹਨਾਂ ਦਾ ਸਥਾਪਨਾ ਦਿਵਸ ਅੱਜ ਉਸ ਦੇ ਲਈ ਸਾਰੇ ਹੀ ਪਪਾ ਭਾਰਨੇ ਔਰ ਜਿਹੜੇ ਉਹਨਾਂ ਦੇ ਸ਼ਰਧਾਲੂ ਨੇ ਬਹੁਤ ਹੀ ਖੁਸ਼ ਨੇ ਤੋ ਜਿਹੜੀ RAMLEELA ਸੰਗਤ ਹੈ ਉਹਨਾਂ ਦੇ ਵਿੱਚ ਬੜਾ ਹੀ ਉਤਸ਼ਾਹ ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਭਜਨ ਚੱਲ ਰਿਹਾ ਔਰ ਹਰ ਪਾਸੇ ਜੀ ਆ ਰਾਮ ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਔਰ ਹਰ ਕੋਈ ਆਪਣੀ ਜਿਹੜੀ ਬਲੈਸਿੰਗ ਹੈ ਉਹਨਾਂ ਤੋਂ ਲੈ ਰਿਹਾ ਔਰ ਖੁਸ਼ੀ ਪ੍ਰਾਪਤ ਕਰ ਰਿਹਾ ਉਹ ਉਹਨਾਂ ਦੇ ਚਰਮਾਂ ਦੇ ਵਿੱਚ ਬੇਨਤੀ ਕਰਕੇ ਵੀ ਸਾਡੇ ਵੀ ਘਰ ਵੀ ਆਣਾ ਔਰ ਜਿਹੜੇ 500 ਸਾਲ ਦਾ ਵਿਛੋੜਾ ਕਿਤੇ ਨਾ ਕਿਤੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਦੁਬਾਰਾ ਨਾ ਹੋਣ ਇਸ ਤਰ੍ਹਾਂ ਦੇ ਜਿਹੜੇ ਵਿਛੋੜੇ ਦੁਬਾਰਾ ਕਿਤੇ ਨਾ ਪੈਣ ਇਸ ਨੂੰ ਲੈ ਕੇ ਵੀ ਉਹ ਚਿੰਤਾ ਦਿਖੇ ਸੋ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਰਿਜਨਿਸ਼ ਦੇ ਨਾਲ ਭੁਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਬ੍ਰੈਂਪਟਨ ਕੈਨੇਡਾ